ਇੱਕ ਵਾਰੀ ਇੱਕ ਬੱਚਾ ਸਮੁੰਦਰ ਦੇ ਕੰਢੇ ਖੇਡ ਰਿਹਾ ਸੀ। ਸਮੁੰਦਰ ਦੀ ਲਹਿਰ ਆਈ ਤੇ ਉਹਦੀ ਚੱਪਲ ਆਪਣੇ ਨਾਲ ਲੈ ਗਈ। ਬੱਚੇ ਨੇ ਰੇਤ ਤੇ ਲਿਖ ਦਿੱਤਾ, ਸਮੁੰਦਰ ਚੋਰ ਹੈ। ਉਸੇ ਸਮੁੰਦਰ ਦੇ ਦੂਜੇ ਕੰਢੇ ਤੇ ਕੁਝ ਮਛੇਰਿਆਂ ਨੇ ਮੱਛੀਆਂ ਦਾ ਵੱਡਾ ਢੇਰ ਫੜਿਆ। ਉਹਨਾਂ ਚੋਂ ਇੱਕ ਮਛੇਰੇ ਨੇ ਰੇਤ ਤੇ ਲਿਖ ਦਿੱਤਾ, ਸਮੁੰਦਰ ਅੰਨਦਾਤਾ ਹੈ। ਇੱਕ ਜਵਾਨ ਮੁੰਡਾ ਸਮੁੰਦਰ ਵਿੱਚ ਡੁੱਬ ਕੇ ਮਰ ਗਿਆ। ਉਸ ਦੀ ਮਾਂ ਨੇ ਰੇਤ ਤੇ ਲਿਖ ਦਿੱਤਾ, ਸਮੁੰਦਰ ਕਾਤਲ ਹੈ। ਸਮੁੰਦਰ ਦੇ ਚੌਥੇ ਕੰਢੇ ਤੇ ਇੱਕ ਬਜ਼ੁਰਗ ਟੇਢਾ ਲੱਕ ਲੈ ਕੇ ਤੁਰਿਆ ਜਾਂਦਾ ਸੀ। ਉਹਨੂੰ ਇੱਕ ਵੱਡੀ ਸਿੱਪੀ ਚੋਂ ਕੀਮਤੀ ਮੋਤੀ ਮਿਲ ਗਿਆ। ਬਜ਼ੁਰਗ ਨੇ ਰੇਤ ਤੇ ਲਿਖ ਦਿੱਤਾ, ਸਮੁੰਦਰ ਦਾਨੀ ਹੈ। ਫਿਰ ਕੀ ਹੋਇਆ ਵੀ ਇੱਕ ਵੱਡੀ ਲਹਿਰ ਆਈ ਤੇ ਰੇਤ ਤੇ ਲਿਖਿਆ ਸਭ ਕੁਝ ਮਿਟਾ ਕੇ ਚਲੀ ਗਈ। ਦੋਸਤੋ, ਲੋਕ ਸਮੁੰਦਰ ਬਾਰੇ ਜੋ ਮਰਜ਼ੀ ਕਹਿਣ, ਪਰ ਸਮੁੰਦਰ ਆਪਣੀਆਂ ਲਹਿਰਾਂ 'ਚ ਰੁੱਝਿਆ ਰਹਿੰਦਾ ਹੈ। ਆਪਣਾ ਉਫਾਨ ਤੇ ਆਪਣੀ ਸ਼ਾਂਤੀ ਉਹ ਖੁਦ ਤੈਅ ਕਰਦਾ ਹੈ। ਉਹਨੂੰ ਕੋਈ ਫਰਕ ਨਹੀਂ ਪੈਂਦਾ ਵੀ ਦੂਜਾ ਉਹਦੇ ਬਾਰੇ ਕੀ ਬੋਲ ਰਿਹਾ। ਸੋ ਦੋਸਤੋ, ਜੇ